ਕਿ ਨਿਕਲੇ ਸਫਾਈ ਮੁਹਿੰਮ ਦਾ ਆਗਾਜ਼ ਕੀਤਾ ਹੈ, ਡੇਂਗੂ ਦਾ ਵੀ ਕੋਟਕਪੂਰੇ ਪ੍ਰਕੋਪ ਬਹੁਤ ਜਾਰੀ ਹੈ, ਕੀ ਕਹਿਣਾ ਇਹਦੇ ਬਾਰੇ?
ਦੇਖੋ ਜੀ, ਜਿੱਥੇ ਸਫਾਈ ਉੱਥੇ ਖੁਦਾਈ। ਸੋ ਸਾਡੇ ਇੱਕੋ ਵੀ ਇਹ ਮੁਹਿੰਮ ਚਲਾਈ ਗਈ ਹੈ, ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਮੈਂ ਵੀ ਅੱਜ ਇੱਥੇ ਸ਼ਾਮਲ ਹੋਇਆ। ਸੋ ਮੈਨੂੰ ਮਾਣ ਮਹਿਸੂਸ ਹੁੰਦਾ, ਜਿਹੜੇ ਲੋਕ ਮੇਰੇ ਸ਼ਹਿਰ ਨੂੰ ਸਾਫ਼ ਰੱਖਦੇ, ਮੈਂ ਅੱਜ ਉਹਨਾਂ ਦੇ ਨਾਲ ਲੱਗ ਕੇ ਸਫਾਈ ਦੀ ਸ਼ੁਰੂਆਤ ਕਰਾਈ ਹੈ। ਸੋ ਇਹ ਬਹੁਤ ਜ਼ਰੂਰੀ ਆ। ਆਪਾਂ ਸਾਰਿਆਂ ਨੂੰ, ਮੈਂ ਘਰਾਂ 'ਚ ਵੀ ਮੈਂ ਸਵਾਣੀਆਂ ਨੂੰ, ਸਾਡੀਆਂ ਭੈਣਾਂ ਬੀਬੀਆਂ ਨੂੰ ਬੇਨਤੀ ਕਰਦਾ ਵੀ ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਇਕੱਠਾ ਕਰਿਆ ਕਰੋ ਬਸ। ਇਹ ਤੁਹਾਡੇ ਕਰਨ ਨਾਲ ਸਾਰਾ ਸ਼ਹਿਰ ਸਾਫ਼ ਹੋ ਜਾਣਾ। ਜੇ ਇੱਕ ਬੀਬੀ ਇਹ ਕੰਮ ਆਪਦੇ ਘਰੇ, ਇੱਕ ਇੱਕ ਬੀਬੀ ਇਹ ਕੰਮ ਸ਼ੁਰੂ ਕਰ ਦੇਵੇ, ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਅੱਡ ਕਰਨ ਲੱਗ ਪਏ, ਸਾਰਾ ਸ਼ਹਿਰ ਸਾਫ਼ ਹੋ ਜੂ, ਸਾਰਾ ਪੰਜਾਬ ਸਾਫ਼ ਹੋ ਜੂ। ਇੰਨਾ ਸੋਹਣਾ ਪੰਜਾਬ ਹੈ, ਕੂੜੇ ਦੇ ਢੇਰ ਲੱਗੇ ਹੋਏ ਆ। ਇਹਦੇ 'ਚ ਕਸੂਰ ਹੋਰ ਕਿਸੇ ਦਾ ਨਹੀਂ, ਆਪਣਾ ਹੀ ਹੈ। ਆਪਾਂ ਇਹਨੂੰ ਠੀਕ ਕਰੀਏ। ਸਰਕਾਰ ਤੁਹਾਡੇ ਨਾਲ ਹੈ, ਫੰਡਾਂ ਦੀ ਕੋਈ ਕਮੀ ਨਹੀਂ।
ਕਿ ਨਿਕਲੇ ਸਫਾਈ ਮੁਹਿੰਮ ਦਾ ਆਗਾਜ਼ ਕੀਤਾ ਹੈ, ਡੇਂਗੂ ਦਾ ਵੀ ਕੋਟਕਪੂਰੇ ਪ੍ਰਕੋਪ ਬਹੁਤ ਜਾਰੀ ਹੈ, ਕੀ ਕਹਿਣਾ ਇਹਦੇ ਬਾਰੇ?
ਦੇਖੋ ਜੀ, ਜਿੱਥੇ ਸਫਾਈ ਉੱਥੇ ਖੁਦਾਈ। ਸੋ ਸਾਡੇ ਇੱਕੋ ਵੀ ਇਹ ਮੁਹਿੰਮ ਚਲਾਈ ਗਈ ਹੈ, ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਮੈਂ ਵੀ ਅੱਜ ਇੱਥੇ ਸ਼ਾਮਲ ਹੋਇਆ। ਸੋ ਮੈਨੂੰ ਮਾਣ ਮਹਿਸੂਸ ਹੁੰਦਾ, ਜਿਹੜੇ ਲੋਕ ਮੇਰੇ ਸ਼ਹਿਰ ਨੂੰ ਸਾਫ਼ ਰੱਖਦੇ, ਮੈਂ ਅੱਜ ਉਹਨਾਂ ਦੇ ਨਾਲ ਲੱਗ ਕੇ ਸਫਾਈ ਦੀ ਸ਼ੁਰੂਆਤ ਕਰਾਈ ਹੈ। ਸੋ ਇਹ ਬਹੁਤ ਜ਼ਰੂਰੀ ਆ। ਆਪਾਂ ਸਾਰਿਆਂ ਨੂੰ, ਮੈਂ ਘਰਾਂ 'ਚ ਵੀ ਮੈਂ ਸਵਾਣੀਆਂ ਨੂੰ, ਸਾਡੀਆਂ ਭੈਣਾਂ ਬੀਬੀਆਂ ਨੂੰ ਬੇਨਤੀ ਕਰਦਾ ਵੀ ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਇਕੱਠਾ ਕਰਿਆ ਕਰੋ ਬਸ। ਇਹ ਤੁਹਾਡੇ ਕਰਨ ਨਾਲ ਸਾਰਾ ਸ਼ਹਿਰ ਸਾਫ਼ ਹੋ ਜਾਣਾ। ਜੇ ਇੱਕ ਬੀਬੀ ਇਹ ਕੰਮ ਆਪਦੇ ਘਰੇ, ਇੱਕ ਇੱਕ ਬੀਬੀ ਇਹ ਕੰਮ ਸ਼ੁਰੂ ਕਰ ਦੇਵੇ, ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਅੱਡ ਕਰਨ ਲੱਗ ਪਏ, ਸਾਰਾ ਸ਼ਹਿਰ ਸਾਫ਼ ਹੋ ਜੂ, ਸਾਰਾ ਪੰਜਾਬ ਸਾਫ਼ ਹੋ ਜੂ। ਇੰਨਾ ਸੋਹਣਾ ਪੰਜਾਬ ਹੈ, ਕੂੜੇ ਦੇ ਢੇਰ ਲੱਗੇ ਹੋਏ ਆ। ਇਹਦੇ 'ਚ ਕਸੂਰ ਹੋਰ ਕਿਸੇ ਦਾ ਨਹੀਂ, ਆਪਣਾ ਹੀ ਹੈ। ਆਪਾਂ ਇਹਨੂੰ ਠੀਕ ਕਰੀਏ। ਸਰਕਾਰ ਤੁਹਾਡੇ ਨਾਲ ਹੈ, ਫੰਡਾਂ ਦੀ ਕੋਈ ਕਮੀ ਨਹੀਂ।
ਕਿ ਨਿਕਲੇ ਸਫਾਈ ਮੁਹਿੰਮ ਦਾ ਆਗਾਜ਼ ਕੀਤਾ ਹੈ, ਡੇਂਗੂ ਦਾ ਵੀ ਕੋਟਕਪੂਰੇ ਪ੍ਰਕੋਪ ਬਹੁਤ ਜਾਰੀ ਹੈ, ਕੀ ਕਹਿਣਾ ਇਹਦੇ ਬਾਰੇ?
ਦੇਖੋ ਜੀ, ਜਿੱਥੇ ਸਫਾਈ ਉੱਥੇ ਖੁਦਾਈ। ਸੋ ਸਾਡੇ ਇੱਕੋ ਵੀ ਇਹ ਮੁਹਿੰਮ ਚਲਾਈ ਗਈ ਹੈ, ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਮੈਂ ਵੀ ਅੱਜ ਇੱਥੇ ਸ਼ਾਮਲ ਹੋਇਆ। ਸੋ ਮੈਨੂੰ ਮਾਣ ਮਹਿਸੂਸ ਹੁੰਦਾ, ਜਿਹੜੇ ਲੋਕ ਮੇਰੇ ਸ਼ਹਿਰ ਨੂੰ ਸਾਫ਼ ਰੱਖਦੇ, ਮੈਂ ਅੱਜ ਉਹਨਾਂ ਦੇ ਨਾਲ ਲੱਗ ਕੇ ਸਫਾਈ ਦੀ ਸ਼ੁਰੂਆਤ ਕਰਾਈ ਹੈ। ਸੋ ਇਹ ਬਹੁਤ ਜ਼ਰੂਰੀ ਆ। ਆਪਾਂ ਸਾਰਿਆਂ ਨੂੰ, ਮੈਂ ਘਰਾਂ 'ਚ ਵੀ ਮੈਂ ਸਵਾਣੀਆਂ ਨੂੰ, ਸਾਡੀਆਂ ਭੈਣਾਂ ਬੀਬੀਆਂ ਨੂੰ ਬੇਨਤੀ ਕਰਦਾ ਵੀ ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਇਕੱਠਾ ਕਰਿਆ ਕਰੋ ਬਸ। ਇਹ ਤੁਹਾਡੇ ਕਰਨ ਨਾਲ ਸਾਰਾ ਸ਼ਹਿਰ ਸਾਫ਼ ਹੋ ਜਾਣਾ। ਜੇ ਇੱਕ ਬੀਬੀ ਇਹ ਕੰਮ ਆਪਦੇ ਘਰੇ, ਇੱਕ ਇੱਕ ਬੀਬੀ ਇਹ ਕੰਮ ਸ਼ੁਰੂ ਕਰ ਦੇਵੇ, ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਅੱਡ ਕਰਨ ਲੱਗ ਪਏ, ਸਾਰਾ ਸ਼ਹਿਰ ਸਾਫ਼ ਹੋ ਜੂ, ਸਾਰਾ ਪੰਜਾਬ ਸਾਫ਼ ਹੋ ਜੂ। ਇੰਨਾ ਸੋਹਣਾ ਪੰਜਾਬ ਹੈ, ਕੂੜੇ ਦੇ ਢੇਰ ਲੱਗੇ ਹੋਏ ਆ। ਇਹਦੇ ਵਿੱਚ ਕਸੂਰ ਹੋਰ ਕਿਸੇ ਦਾ ਨਹੀਂ, ਆਪਣਾ ਹੀ ਹੈ। ਆਪਾਂ ਇਹਨੂੰ ਠੀਕ ਕਰੀਏ। ਸਰਕਾਰ ਤੁਹਾਡੇ ਨਾਲ ਹੈ, ਫੰਡਾਂ ਦੀ ਕੋਈ ਕਮੀ ਨਹੀਂ।
ਕਿ ਨਿਕਲੇ ਸਫਾਈ ਮੁਹਿੰਮ ਦਾ ਆਗਾਜ਼ ਕੀਤਾ ਹੈ, ਡੇਂਗੂ ਦਾ ਵੀ ਕੋਟਕਪੂਰੇ ਪ੍ਰਕੋਪ ਬਹੁਤ ਜਾਰੀ ਹੈ, ਕੀ ਕਹਿਣਾ ਇਹਦੇ ਬਾਰੇ?
ਦੇਖੋ ਜੀ, ਜਿੱਥੇ ਸਫਾਈ ਉੱਥੇ ਖੁਦਾਈ। ਸੋ ਸਾਡੇ ਇੱਕੋ ਵੀ ਇਹ ਮੁਹਿੰਮ ਚਲਾਈ ਗਈ ਹੈ, ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਮੈਂ ਵੀ ਅੱਜ ਇੱਥੇ ਸ਼ਾਮਲ ਹੋਇਆ। ਸੋ ਮੈਨੂੰ ਮਾਣ ਮਹਿਸੂਸ ਹੁੰਦਾ ਜਿਹੜੇ ਲੋਕ ਮੇਰੇ ਸ਼ਹਿਰ ਨੂੰ ਸਾਫ਼ ਰੱਖਦੇ, ਮੈਂ ਅੱਜ ਉਹਨਾਂ ਦੇ ਨਾਲ ਲੱਗ ਕੇ ਸਫਾਈ ਦੀ ਸ਼ੁਰੂਆਤ ਕਰਾਈ ਹੈ। ਸੋ ਇਹ ਬਹੁਤ ਜ਼ਰੂਰੀ ਆ। ਆਪਾਂ ਸਾਰਿਆਂ ਨੂੰ, ਮੈਂ ਘਰਾਂ 'ਚ ਵੀ ਮੈਂ ਸਵਾਣੀਆਂ ਨੂੰ, ਸਾਡੀਆਂ ਭੈਣਾਂ ਬੀਬੀਆਂ ਨੂੰ ਬੇਨਤੀ ਕਰਦਾ ਵੀ ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਇਕੱਠਾ ਕਰਿਆ ਕਰੋ ਬਸ। ਇਹ ਤੁਹਾਡੇ ਕਰਨ ਨਾਲ ਸਾਰਾ ਸ਼ਹਿਰ ਸਾਫ਼ ਹੋ ਜਾਣਾ। ਜੇ ਇੱਕ ਬੀਬੀ ਇਹ ਕੰਮ ਆਪਦੇ ਘਰੇ, ਇੱਕ ਇੱਕ ਬੀਬੀ ਇਹ ਕੰਮ ਸ਼ੁਰੂ ਕਰ ਦੇਵੇ, ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਅੱਡ ਕਰਨ ਲੱਗ ਪਏ, ਸਾਰਾ ਸ਼ਹਿਰ ਸਾਫ਼ ਹੋ ਜੂ, ਸਾਰਾ ਪੰਜਾਬ ਸਾਫ਼ ਹੋ ਜੂ। ਇੰਨਾ ਸੋਹਣਾ ਪੰਜਾਬ ਹੈ, ਕੂੜੇ ਦੇ ਢੇਰ ਲੱਗੇ ਹੋਏ ਆ। ਇਹਦੇ ਵਿੱਚ ਕਸੂਰ ਹੋਰ ਕਿਸੇ ਦਾ ਨਹੀਂ, ਆਪਣਾ ਹੀ ਹੈ। ਆਪਾਂ ਇਹਨੂੰ ਠੀਕ ਕਰੀਏ। ਸਰਕਾਰ ਤੁਹਾਡੇ ਨਾਲ ਹੈ, ਫੰਡਾਂ ਦੀ ਕੋਈ ਕਮੀ ਨਹੀਂ।
ਕਿ ਨਿਕਲੇ ਸਫਾਈ ਮੁਹਿੰਮ ਦਾ ਆਗਾਜ਼ ਕੀਤਾ ਹੈ, ਡੇਂਗੂ ਦਾ ਵੀ ਕੋਟਕਪੂਰੇ ਪ੍ਰਕੋਪ ਬਹੁਤ ਜਾਰੀ ਹੈ, ਕੀ ਕਹਿਣਾ ਇਹਦੇ ਬਾਰੇ?
ਦੇਖੋ ਜੀ, ਜਿੱਥੇ ਸਫਾਈ ਉੱਥੇ ਖੁਦਾਈ। ਸੋ ਸਾਡੇ ਇੱਕੋ ਵੀ ਇਹ ਮੁਹਿੰਮ ਚਲਾਈ ਗਈ ਹੈ, ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਮੈਂ ਵੀ ਅੱਜ ਇੱਥੇ ਸ਼ਾਮਲ ਹੋਇਆ। ਸੋ ਮੈਨੂੰ ਮਾਣ ਮਹਿਸੂਸ ਹੁੰਦਾ ਜਿਹੜੇ ਲੋਕ ਮੇਰੇ ਸ਼ਹਿਰ ਨੂੰ ਸਾਫ਼ ਰੱਖਦੇ, ਮੈਂ ਅੱਜ ਉਹਨਾਂ ਦੇ ਨਾਲ ਲੱਗ ਕੇ ਸਫਾਈ ਦੀ ਸ਼ੁਰੂਆਤ ਕਰਾਈ ਹੈ। ਸੋ ਇਹ ਬਹੁਤ ਜ਼ਰੂਰੀ ਆ। ਆਪਾਂ ਸਾਰਿਆਂ ਨੂੰ, ਮੈਂ ਘਰਾਂ 'ਚ ਵੀ ਮੈਂ ਸਵਾਣੀਆਂ ਨੂੰ, ਸਾਡੀਆਂ ਭੈਣਾਂ ਬੀਬੀਆਂ ਨੂੰ ਬੇਨਤੀ ਕਰਦਾ ਵੀ ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਇਕੱਠਾ ਕਰਿਆ ਕਰੋ ਬਸ। ਇਹ ਤੁਹਾਡੇ ਕਰਨ ਨਾਲ ਸਾਰਾ ਸ਼ਹਿਰ ਸਾਫ਼ ਹੋ ਜਾਣਾ। ਜੇ ਇੱਕ ਬੀਬੀ ਇਹ ਕੰਮ ਆਪਦੇ ਘਰੇ, ਇੱਕ ਇੱਕ ਬੀਬੀ ਇਹ ਕੰਮ ਸ਼ੁਰੂ ਕਰ ਦੇਵੇ, ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਅੱਡ ਕਰਨ ਲੱਗ ਪਏ, ਸਾਰਾ ਸ਼ਹਿਰ ਸਾਫ਼ ਹੋ ਜੂ, ਸਾਰਾ ਪੰਜਾਬ ਸਾਫ਼ ਹੋ ਜੂ। ਇੰਨਾ ਸੋਹਣਾ ਪੰਜਾਬ ਹੈ, ਕੂੜੇ ਦੇ ਢੇਰ ਲੱਗੇ ਹੋਏ ਆ। ਇਹਦੇ ਵਿੱਚ ਕਸੂਰ ਹੋਰ ਕਿਸੇ ਦਾ ਨਹੀਂ, ਆਪਣਾ ਹੀ ਹੈ। ਆਪਾਂ ਇਹਨੂੰ ਠੀਕ ਕਰੀਏ। ਸਰਕਾਰ ਤੁਹਾਡੇ ਨਾਲ ਹੈ, ਫੰਡਾਂ ਦੀ ਕੋਈ ਕਮੀ ਨਹੀਂ।
ਕਿ ਨਿਕਲੇ ਸਫਾਈ ਮੁਹਿੰਮ ਦਾ ਆਗਾਜ਼ ਕੀਤਾ ਹੈ, ਡੇਂਗੂ ਦਾ ਵੀ ਕੋਟਕਪੂਰੇ ਪ੍ਰਕੋਪ ਬਹੁਤ ਜਾਰੀ ਹੈ, ਕੀ ਕਹਿਣਾ ਇਹਦੇ ਬਾਰੇ?
ਦੇਖੋ ਜੀ, ਜਿੱਥੇ ਸਫਾਈ ਉੱਥੇ ਖੁਦਾਈ। ਸੋ ਸਾਡੇ ਇੱਕੋ ਵੀ ਇਹ ਮੁਹਿੰਮ ਚਲਾਈ ਗਈ ਹੈ, ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਮੈਂ ਵੀ ਅੱਜ ਇੱਥੇ ਸ਼ਾਮਲ ਹੋਇਆ। ਸੋ ਮੈਨੂੰ ਮਾਣ ਮਹਿਸੂਸ ਹੁੰਦਾ ਜਿਹੜੇ ਲੋਕ ਮੇਰੇ ਸ਼ਹਿਰ ਨੂੰ ਸਾਫ਼ ਰੱਖਦੇ, ਮੈਂ ਅੱਜ ਉਹਨਾਂ ਦੇ ਨਾਲ ਲੱਗ ਕੇ ਸਫਾਈ ਦੀ ਸ਼ੁਰੂਆਤ ਕਰਾਈ ਹੈ। ਸੋ ਇਹ ਬਹੁਤ ਜ਼ਰੂਰੀ ਆ। ਆਪਾਂ ਸਾਰਿਆਂ ਨੂੰ, ਮੈਂ ਘਰਾਂ 'ਚ ਵੀ ਮੈਂ ਸਵਾਣੀਆਂ ਨੂੰ, ਸਾਡੀਆਂ ਭੈਣਾਂ ਬੀਬੀਆਂ ਨੂੰ ਬੇਨਤੀ ਕਰਦਾ ਵੀ ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਇਕੱਠਾ ਕਰਿਆ ਕਰੋ ਬਸ। ਇਹ ਤੁਹਾਡੇ ਕਰਨ ਨਾਲ ਸਾਰਾ ਸ਼ਹਿਰ ਸਾਫ਼ ਹੋ ਜਾਣਾ। ਜੇ ਇੱਕ ਬੀਬੀ ਇਹ ਕੰਮ ਆਪਦੇ ਘਰੇ, ਇੱਕ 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 ਬੀਬੀ ਇਹ ਕੰਮ ਸ਼ੁਰੂ ਕਰ ਦੇਵੇ, ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਅੱਡ ਕਰਨ ਲੱਗ ਪਏ, ਸਾਰਾ ਸ਼ਹਿਰ ਸਾਫ਼ ਹੋ ਜੂ, ਸਾਰਾ ਪੰਜਾਬ ਸਾਫ਼ ਹੋ ਜੂ। ਇੰਨਾ ਸੋਹਣਾ ਪੰਜਾਬ ਹੈ, ਕੂੜੇ ਦੇ ਢੇਰ ਲੱਗੇ ਹੋਏ ਆ। ਇਹਦੇ 'ਚ ਕਸੂਰ ਹੋਰ ਕਿਸੇ ਦਾ ਨਹੀਂ, ਆਪਣਾ ਹੀ ਹੈ। ਆਪਾਂ ਇਹਨੂੰ ਠੀਕ ਕਰੀਏ। ਸਰਕਾਰ ਤੁਹਾਡੇ ਨਾਲ ਹੈ, ਫੰਡਾਂ ਦੀ ਕੋਈ ਕਮੀ ਨਹੀਂ।
ਕਿ ਨਿਕਲੇ ਹੋ, ਸਫਾਈ ਮੁਹਿੰਮ ਦਾ ਆਗਾਜ਼ ਕੀਤਾ ਹੈ, ਡੇਂਗੂ ਦਾ ਵੀ ਕੋਟਕਪੂਰੇ ਪ੍ਰਕੋਪ ਬਹੁਤ ਜਾਰੀ ਹੈ, ਕੀ ਕਹਿਣਾ ਇਹਦੇ ਬਾਰੇ?
ਦੇਖੋ ਜੀ, ਜਿੱਥੇ ਸਫਾਈ ਉੱਥੇ ਖੁਦਾਈ। ਸੋ ਸਾਡੇ ਇੱਕੋ ਵੀ ਇਹ ਮੁਹਿੰਮ ਚਲਾਈ ਗਈ ਹੈ, ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਮੈਂ ਵੀ ਅੱਜ ਇੱਥੇ ਸ਼ਾਮਲ ਹੋਇਆ। ਸੋ ਮੈਨੂੰ ਮਾਣ ਮਹਿਸੂਸ ਹੁੰਦਾ, ਜਿਹੜੇ ਲੋਕ ਮੇਰੇ ਸ਼ਹਿਰ ਨੂੰ ਸਾਫ਼ ਰੱਖਦੇ, ਮੈਂ ਅੱਜ ਉਹਨਾਂ ਦੇ ਨਾਲ ਲੱਗ ਕੇ ਸਫਾਈ ਦੀ ਸ਼ੁਰੂਆਤ ਕਰਾਈ ਹੈ। ਸੋ ਇਹ ਬਹੁਤ ਜ਼ਰੂਰੀ ਆ। ਆਪਾਂ ਸਾਰਿਆਂ ਨੂੰ, ਮੈਂ ਘਰਾਂ 'ਚ ਵੀ ਮੈਂ ਸਵਾਣੀਆਂ ਨੂੰ, ਸਾਡੀਆਂ ਭੈਣਾਂ ਬੀਬੀਆਂ ਨੂੰ ਬੇਨਤੀ ਕਰਦਾ ਵੀ ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਇਕੱਠਾ ਕਰਿਆ ਕਰੋ ਬਸ। ਇਹ ਤੁਹਾਡੇ ਕਰਨ ਨਾਲ ਸਾਰਾ ਸ਼ਹਿਰ ਸਾਫ਼ ਹੋ ਜਾਣਾ। ਜੇ ਇੱਕ ਬੀਬੀ ਇਹ ਕੰਮ ਆਪਦੇ ਘਰੇ, ਇੱਕ ਇੱਕ ਬੀਬੀ ਇਹ ਕੰਮ ਸ਼ੁਰੂ ਕਰ ਦੇਵੇ, ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਅੱਡ ਕਰਨ ਲੱਗ ਪਏ, ਸਾਰਾ ਸ਼ਹਿਰ ਸਾਫ਼ ਹੋ ਜੂ, ਸਾਰਾ ਪੰਜਾਬ ਸਾਫ਼ ਹੋ ਜੂ। ਇੰਨਾ ਸੋਹਣਾ ਪੰਜਾਬ ਹੈ, ਕੂੜੇ ਦੇ ਢੇਰ ਲੱਗੇ ਹੋਏ ਆ। ਇਹਦੇ 'ਚ ਕਸੂਰ ਹੋਰ ਕਿਸੇ ਦਾ ਨਹੀਂ, ਆਪਣਾ ਹੀ ਹੈ। ਆਪਾਂ ਇਹਨੂੰ ਠੀਕ ਕਰੀਏ। ਸਰਕਾਰ ਤੁਹਾਡੇ ਨਾਲ ਹੈ, ਫੰਡਾਂ ਦੀ ਕੋਈ ਕਮੀ ਨਹੀਂ।
ਕਿ ਨਿਕਲੇ ਹੋ, ਸਫਾਈ ਮੁਹਿੰਮ ਦਾ ਆਗਾਜ਼ ਕੀਤਾ ਹੈ, ਡੇਂਗੂ ਦਾ ਵੀ ਕੋਟਕਪੂਰੇ ਪ੍ਰਕੋਪ ਬਹੁਤ ਜਾਰੀ ਹੈ, ਕੀ ਕਹਿਣਾ ਇਹਦੇ ਬਾਰੇ?
ਦੇਖੋ ਜੀ, ਜਿੱਥੇ ਸਫਾਈ ਉੱਥੇ ਖੁਦਾਈ। ਸੋ ਸਾਡੇ ਇੱਕੋ ਵੀ ਇਹ ਮੁਹਿੰਮ ਚਲਾਈ ਗਈ ਹੈ, ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਮੈਂ ਵੀ ਅੱਜ ਇੱਥੇ ਸ਼ਾਮਲ ਹੋਇਆ। ਸੋ ਮੈਨੂੰ ਮਾਣ ਮਹਿਸੂਸ ਹੁੰਦਾ, ਜਿਹੜੇ ਲੋਕ ਮੇਰੇ ਸ਼ਹਿਰ ਨੂੰ ਸਾਫ਼ ਰੱਖਦੇ, ਮੈਂ ਅੱਜ ਉਹਨਾਂ ਦੇ ਨਾਲ ਲੱਗ ਕੇ ਸਫਾਈ ਦੀ ਸ਼ੁਰੂਆਤ ਕਰਾਈ ਹੈ। ਸੋ ਇਹ ਬਹੁਤ ਜ਼ਰੂਰੀ ਆ। ਆਪਾਂ ਸਾਰਿਆਂ ਨੂੰ, ਮੈਂ ਘਰਾਂ 'ਚ ਵੀ ਮੈਂ ਸਵਾਣੀਆਂ ਨੂੰ, ਸਾਡੀਆਂ ਭੈਣਾਂ ਬੀਬੀਆਂ ਨੂੰ ਬੇਨਤੀ ਕਰਦਾ ਵੀ ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਇਕੱਠਾ ਕਰਿਆ ਕਰੋ ਬਸ। ਇਹ ਤੁਹਾਡੇ ਕਰਨ ਨਾਲ ਸਾਰਾ ਸ਼ਹਿਰ ਸਾਫ਼ ਹੋ ਜਾਣਾ। ਜੇ ਇੱਕ ਬੀਬੀ ਇਹ ਕੰਮ ਆਪਦੇ ਘਰੇ, ਇੱਕ ਇੱਕ ਬੀਬੀ ਇਹ ਕੰਮ ਸ਼ੁਰੂ ਕਰ ਦੇਵੇ, ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਅੱਡ ਕਰਨ ਲੱਗ ਪਏ, ਸਾਰਾ ਸ਼ਹਿਰ ਸਾਫ਼ ਹੋ ਜੂ, ਸਾਰਾ ਪੰਜਾਬ ਸਾਫ਼ ਹੋ ਜੂ। ਇੰਨਾ ਸੋਹਣਾ ਪੰਜਾਬ ਹੈ, ਕੂੜੇ ਦੇ ਢੇਰ ਲੱਗੇ ਹੋਏ ਆ। ਇਹਦੇ 'ਚ ਕਸੂਰ ਹੋਰ ਕਿਸੇ ਦਾ ਨਹੀਂ, ਆਪਣਾ ਹੀ ਹੈ। ਆਪਾਂ ਇਹਨੂੰ ਠੀਕ ਕਰੀਏ। ਸਰਕਾਰ ਤੁਹਾਡੇ ਨਾਲ ਹੈ, ਫੰਡਾਂ ਦੀ ਕੋਈ ਕਮੀ ਨਹੀਂ।